ਅਸੀਂ ਇੰਡੀਆ ਨੇ ਕਈ ਆਪਰੇਸ਼ਨਸ ਕੀਤੇ ਨੇ ਉਹਨਾਂ ਦੇ ਵਿੱਚ ਮੈਂ ਇੱਕ ਆਪਰੇਸ਼ਨ ਦਾ ਮੇਜਰ ਰੋਲ ਪਲੇ ਕੀਤਾ ਜਿਸ ਕਰਕੇ ਮੇਰੀ ਇਸ ਗੈਲੈਂਟਰੀ ਐਕਟ ਨੂੰ ਪ੍ਰੈਜ਼ੀਡੈਂਟ ਨੇ ਸਨਮਾਨਿਤ ਕੀਤਾ ਦਾ ਰਾਜਪੂਰੇ ਚ ਸਾਰਿਆਂ ਲਈ ਸਾਡੇ ਲਈ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਔਰ ਦੂਸਰਾ ਦਿਹੋਤ ਫੈਮਿਲੀ ਸਾਰੀ ਹੀ ਦੇਸ਼ ਦੀ ਸੇਵਾ ਲਈ ਲੱਗੀ ਹੋਈ ਹੈ ਜਿਵੇਂ ਇਹਨਾਂ ਨੇ ਦੱਸਿਆ ਕਿ ਸਾਡੇ ਦਾਦਾ ਜੀ ਤੋਂ ਲੈ ਕੇ ਉਸ ਤੋਂ ਬਾਅਦ ਫਾਦਰ ਸਾਹਿਬ ਔਰ ਖੁਦੇ ਬੱਚੇ ਸਾਡੇ ਔਰ ਇਹਨਾਂ ਦੀ ਵਾਈਫ ਵੀ ਇਸੇ ਲਾਈਨ 'ਚ ਨੇ ਤਾਂ ਇੱਕ ਇਹ ਪਰਿਵਾਰ ਜਿਵੇਂ ਕਹੂੰ ਨਾ ਪੂਰਾ ਪਰਿਵਾਰ ਦੇਸ਼ ਪ੍ਰਤੀ ਸਮਰਪਿਤ ਹੈ ਔਰ ਇਹਨਾਂ ਦੀ ਅਚੀਵਮੈਂਟ ਲਈ ਅੱਜ ਜਿਹੜਾ ਰਾਸ਼ਟਰਪਤੀ ਅਵਾਰਡ ਅਨਾਉਂਸ ਹੋਇਆ ਹੈ ਤਾਂ ਬਹੁਤ ਹੀ ਖੁਸ਼ੀ ਆਉਦੀ ਏ ਮੇਰੇ ਵਾਸਤੇ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਜਿਹੜੀ 에ਅਰ ਫੋਰਸ ਦੇ ਵਿੱਚ ਇਹਦੇ ਪਿਤਾ ਜੀ 26 ਸਾਲ ਉਹਨੇ ਸਰਵਿਸ ਕੀਤੀ 26 ਸਾਲ ਲੈ ਕੇ ਮੈਂ ਸਰਵਿਸ ਕੀਤੀ ਮੇਰੇ ਜਾਣ ਤੋਂ ਉਪਰੰਤ ਮੇਰਾ ਬੇਟਾ ਤੇ ਅੱਜ ਮੈਨੂੰ ਲੱਗ ਰਿਹਾ ਕਿ ਜੋ ਚੀਜ਼ ਅਸੀਂ ਨਹੀਂ ਅਚੀਵ ਕਰ ਸਕੇ ਸਾਡੇ ਵਿਆਹ ਤੋਂ ਮੇਰੇ ਬੇਟੇ ਨੇ ਅਚੀਵ ਕੀਤਾ ਤੁਹਾਡੇ ਸਾਰਿਆਂ ਦੇ ਰਾਹੀਂ ਸਿਰਫ ਯੂਥ ਨੂੰ ਇਹ ਕਹਿਣਾ ਚਾਹਾਂਗਾ ਵੀ ਅਸੀਂ ਆਪਣਾ ਮਨ ਕਿਸੇ ਚੀਜ਼ ਤੇ ਲਾਈਏ ਦੇਸ਼ ਦੇ ਵਾਸਤੇ ਅੱਛਾ ਕੰਮ ਕਰੀਏ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ ਤੇ ਆਪਣੇ ਇਲਾਕੇ ਦੇ ਵਿੱਚ ਜੋ ਹੈ ਅਛਾਈ ਤੇ ਅੱਛੀਆਂ ਚੀਜ਼ਾਂ ਨੂੰ ਪੜਾਵਾ ਦਈਏ پراਊਡ ਆਫ ਦ ਹੋਲ ਕਮਿਊਨਿਟੀ ਆਫ ਪੰਜਾਬ ਇੱਕ ਜਨਰ ਜਜ਼ਬਾ ਹੈ ਜੀ ਸਾਡੇ ਵਿੱਚ ਪੰਜਾਬੀਆਂ ਦੇ ਵਿੱਚ ਲੜਾਈ ਲੱਗਦੀ ਹੈ ਸਾਡਾ ਖੂਨ ਖੋਲਣ ਲੱਗ ਜਾਂਦਾ ਵੀ ਸਾਨੂੰ ਮੌਕਾ ਮਿਲੇ ਬਟ ਕਿਸੇ ਨੂੰ ਵੀ ਮੌਕਾ ਮਿਲਦਾ ਐਸਾਨਾ ਹੈਜ਼ ਬੀਨ ਵੈਰੀ ਲੱਕੀ ਐਂਡ ਆਮ ਵੈਰੀ ਪ੍ਰਾਊਡ ਆਫ ਇਟ ਹੀ ਹੈਜ਼ ਡਨ ਅ ਗ੍ਰੇਟ ਜੌਬ ਫॉर ਦ ਕੰਟਰੀ ਐਂਡ ਨਾਟ ਫॉर ਦ ਕੰਟਰੀ ਫॉर ਦ ਹੋਲ ਕਮਿਊਨਿਟੀ ਐਸ ਅਚ ਸਾਰੇ ਯੂਥ ਨੂੰ ਸਾਡੇ ਬੱਚੇ ਅਮਨਦੀਪ ਜੀ ਨੂੰ ਇੱਕ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਸਾਨੂੰ ਅੱਗੇ ਚੱਲਣਾ ਚਾਹੀਦਾ ਹੈ ਅੱਜਕੱਲ ਜਿਹੜਾ ਯੂਥ ਸਾਡਾ ਨਸ਼ਿਆਂ 'ਚ ਪੈ ਰਿਹਾ ਹੈ ਵੀ ਕੁਝ ਨਹੀਂ ਹੈ ਉਸ ਤੋਂ ਉਸਤ ਜ਼ਿੰਦਗੀਆਂ ਬਰਬਾਦ ਹੈ ਹੋਰ ਕੁਝ ਵੀ ਨਹੀਂ ਹੈ ਸਾਨੂੰ ਬੱਚਿਆਂ ਨੂੰ ਜੇ ਅਸੀਂ ਆਪਦੀ ਕੋਈ ਇੱਕ ਟਾਰਗੇਟ ਧਾਰ ਲੀਏ ਕਿ ਅਸੀਂ ਇਹ ਕਰਨਾ ਹੈ ਤਾਂ ਅਸੀਂ ਕਰ ਸਕਦੇ ਹਾਂ ਸਰ ਜੀ ਜੇਕਰ ਤੁਹਾਨੂੰ ਬਾਟ ਮਿਲੇ ਜੀ ਜੀ ਮੇਰਾ ਨਾਮ ਵਿੰਗ ਕਮਾਂਡਰ ਅਮਨਦੀਪ ਸਿੰਘ ਦਿਹੋਤ ਹੈ ਤੇ ਮੈਂ ਰਾਜਪੂਰਾ ਸ਼ਹਿਰ ਤੋਂ ਬਿਲੋਂਗ ਕਰਦਾ ਮੈਂ ਪ੍ਰੈਜ਼ੀਡੈਂਟ ਵੱਲੋਂ ਵਾਈਯੂ ਸੇਨਾ ਮੈਡਲ ਗੈਲੈਂਟਰੀ ਅਵਾਰਡ ਮੈਨੂੰ 컨ਫਰ ਕੀਤਾ ਗਿਆ ਉਹਨਾਂ ਨੇ ਕੱਲ ਇਹ ਅਨਾਉਂਸ ਹੋਇਆ ਹੈ ਇੰਡੀਪੈਂਡੈਂਸ 79th ਇੰਡੀਪੈਂਡੈਂਸ ਡੇ ਤੇ ਐਂਡ ਤੁਹਾਨੂੰ ਪਤਾ ਹੀ ਹੈ ਰੀਸੈਂਟਲੀ ਅਸੀਂ ਇੰਡੀਆ ਨੇ ਕਈ ਆਪਰੇਸ਼ਨਸ ਕੀਤੇ ਨੇ ਉਹਨਾਂ ਦੇ ਵਿੱਚ ਮੈਂ ਇੱਕ ਆਪਰੇਸ਼ਨ ਦਾ ਮੇਜਰ ਰੋਲ ਪਲੇ ਕੀਤਾ ਜਿਸ ਕਰਕੇ ਮੇਰੀ ਇਸ ਗੈਲੈਂਟਰੀ ਐਕਟ ਨੂੰ ਪ੍ਰੈਜ਼ੀਡੈਂਟ ਨੇ ਸਨਮਾਨਿਤ ਕੀਤਾ ਐਂਡ ਆਮ ਗ੍ਰੇਟਫੁਲ ਕਿ ਅੱਜ ਮੈਮ ਇੱਥੇ ਆਏ ਨੇ ਮੈਨੂੰ ਇਸ ਵਾਸਤੇ ਮਿਲਣ ਲਈ ਥੈਂਕ ਯੂ ਫਾਰ ਸਪੇਅਰਿੰਗ ਯੂਰ ਟਾਈਮ ਮੈਮ ਐਂਡ ਮੈਂ ਇਹ ਤੁਹਾਡੇ ਸਾਰਿਆਂ ਦੇ ਰਾਹੀਂ ਸਿਰਫ ਯੂਥ ਨੂੰ ਇਹ ਕਹਿਣਾ ਚਾਹਾਂਗਾ ਵੀ ਅਸੀਂ ਆਪਣਾ ਮਨ ਕਿਸੇ ਚੀਜ਼ ਤੇ ਲਾਈਏ ਦੇਸ਼ ਦੇ ਵਾਸਤੇ ਅੱਛਾ ਕੰਮ ਕਰੀਏ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ ਤੇ ਆਪਣੇ ਇਲਾਕੇ ਦੇ ਵਿੱਚ ਜੋ ਹੈ ਅਛਾਈ ਤੇ ਅੱਛੀਆਂ ਚੀਜ਼ਾਂ ਨੂੰ ਬढ़ावा ਦਈਏ ਜੀ ਵੀ ਕਿ ਸਾਨੂੰ ਪਤਾ ਲੱਗੇ ਕਿ ਤੁਹਾਡੀ ਪੂਰੀ ਫੈਮਿਲੀ ਜਿਹੜੀ ਹੈ 에어ਫੋਰਸ ਸਾਡੀ ਕੁੜੀ ਬੈਗ ਉਹ ਉਸ ਬਾਰੇ ਥੋੜੀ ਜੀ ਗੱਲ ਦੱਸੋ ਵੀ ਫਾਦਰ ਸਾਹਿਬ ਤੇ ਤੁਸੀਂ ਜੀ ਮੈਂ ਜਸ ਦੇਸ਼ ਦੀ ਸੇਵਾ ਅੱਛੀ ਕਹਿ ਸਕਦੇ ਆ ਵੀ ਸਾਡੀ ਦੇਹੋਤ ਫੈਮਿਲੀ ਮੈਂ 4th ਜਨਰੇਸ਼ਨ ਉਸ ਦਾ ਹੈਗਾ ਮੇਰੇ ਪਰਦਾਦਾ ਜੀ ਜਿਹੜੇ ਸੀਗੇ ਗ੍ਰੇਡ ਗ੍ਰੈਂਡਫਾਦਰ ਜਥੇਦਾਰ ਫਕੀਰ ਸਿੰਘ ਜੀ ਹੀ ਵਾਸ ਫਰੀडम फाइਟਰ ਫਿਰ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ 에ਅਰਫੋਰਸ ਦੇ ਵਿੱਚ ਹੀ ਮਾਸਟਰ ਵਾਰਡ ਆਫਸਰ ਰਿਟਾਇਰਡ ਸੀਗੇ ਮਾਸਟਰ ਵਾਰਡ ਆਫਸਰ ਮਹਿੰਦਰ ਸਿੰਘ ਦੇਹੋਤ ਫਿਰ ਮੇਰੇ ਫਾਦਰ ਗਰੁੱਪ ਕੈਪਟਨ ਕੇਜੀਐਸ ਦੇਹੋਤ ਅੱਜ ਵੀ ਰਿਟਾਇਰਡ ਹੈ ਫਾਈਟਰ ਪਾਇਲਟ ਸੀਗੇ ਹੁਣ ਵੀ ਇਹ ਸਿਵਲ ਦੇ ਵਿੱਚ ਫਲਾਈਂਗ ਕਰ ਰਹੇ ਨੇ ਤੇ ਹੁਣ ਏਰੀਆ ਦੇ ਵਿੱਚ ਸਕੂਲ ਵੀ ਚਲਾ ਰਹੇ ਨੇ ਸਬਸਟ੍ਰਿੰਗ ਪਬਲਿਕ ਸਕੂਲ ਬੱਚਿਆਂ ਦੇ ਅੱਛੀ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ ਤੇ ਉਹਨਾਂ ਨੂੰ ਅੱਗੇ ਦੇਸ਼ ਵਾਸਤੇ ਗ੍ਰੋਨ ਕਰਨ ਲਈ ਮੇਰੇ ਚਾਚਾ ਜੀ ਲੇਟ ਸਪੌਨ ਲੀਡਰ ਨਿਰਮਲਜੀਤ ਸਿੰਘ ਦੇਹੋਤ ਉਹਨਾਂ ਨੇ ਹੈਲੀਕਾਪਟਰ ਪਾਇਲਟ ਸੀ ਜਿਹੜੇ ਸੁਨਾਮੀ ਵਿੱਚ 2004 ਦੇ ਵਿੱਚ ਪੂਰੀ ਫੈਮਿਲੀ ਅਸੀਂ ਉਹਨਾਂ ਨੂੰ ਦੇਸ਼ ਦੇ ਨਾਮ ਸਮਰਪਿਤ ਹੋਏ ਨੇ ਉਹ ਤੇ ਚਾਚਾ ਚਾਚੀ ਤੇ ਉਹਨਾਂ ਦੇ ਦੋ ਬੱਚੇ 2004 ਵਿੱਚ ਐਂਡ ਉਸ ਤੋਂ ਬਾਅਦ ਮੈਂ ਅਗੇ Air Force ਆਇਆ ਹਾਂ ਮੈਂ Jaguar ਪਾਇਲਟ ਬਾਇਗਾ ਹਾਂ origianally ਤੇ ਉਸ ਤੋਂ ਬਾਅਦ ਮੈਂ ਕੁਝ ਸਪੈਸ਼ਲ ਸਿਸਟਮਸ ਦੇ ਉੱਤੇ ਕੁਆਲੀਫਾਈਡ ਹਾਂ ਜਿਨ੍ਹਾਂ ਦੀ ਅਸੀਂ ਇਸ ਰੀਸੈਂਟ ਐਕਟੀਵਿਟੀਜ਼ ਦੇ ਵਿੱਚ ਬਹੁਤ ਜ਼ਿਆਦਾ ਆਪਰੇਸ਼ਨਲ ਕੰਮ ਕਰਕੇ ਯੂਜ਼ੇਜ ਹੋਇਆ ਜਿਸ ਕਰਕੇ ਅੱਜ ਤੁਹਾਡੀ ਕਿਹੜੇ ਕਿਹੜੇ Air ਦੇ ਵੀ ਤੁਹਾਡੀ ਕੋਸ਼ਿਸ਼ੀ ਹੋਈ ਸੀ ਜੀ ਜੀ ਮੈਂ 2011 ਚ ਟ੍ਰੇਨਿੰਗ ਵਾਸਤੇ ਚਲਾ ਗਿਆ ਸੀ 1 ਜਨਵਰੀ 2011 ਚ ਡੇਢ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਮੈਂ ਜੂਨ 30th ਜੂਨ 2012 ਚ ਕਮਿਸ਼ਨ ਹੋਇਆ ਸੀਗਾ ਐਸ ਫਲਾਈਂਗ ਆਫਸਰ ਉਸ ਤੋਂ ਬਾਅਦ ਮੈਂ 13 ਸਾਲ ਦੀ ਸਰਵਿਸ ਨੂੰ ਕੰਪਲੀਟ ਕਰ ਲਈ ਤੇ ਮੈਂ ਬਿੰਗ ਕਮਾਂਡਰ ਸਰ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਕਿ ਤੁਹਾਡੀ ਮਦਦ ਕਰ ਰਹੀ ਸਾਡੀ ਚਾਰ ਪੀੜੀਆਂ ਜਿਹੜੀਆਂ ਹੈਗੀਆਂ ਇਸ ਲਾਈਨ ਦੇ ਵਿੱਚ ਤੇ ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਪਾਰ ਸਰਕਾਰ ਵੱਲੋਂ ਗਲੈਂਟਰੀ ਵਾਰਡ ਦਿੱਤਾ ਜਾ ਰਿਹਾ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਗਲੈਂਟਰੀ ਵਾਰਡ ਲੈ ਕੇ ਆਏ ਹੋ ਜੀ ਇਹ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਫੀਲਿੰਗ ਹੈ ਇਸ ਤੋਂ ਤੱਕ ਕੋਈ ਸ਼ੱਕ ਨਹੀਂ ਹੈਗਾ ਦੇਸ਼ ਦੇ ਸਰ ਸਰਵੋਤਮ ਸਾਡੇ ਜਿਹੜੇ ਕਮਾਂਡਰ ਨੇ ਰਾਸ਼ਟਰਪਤੀ ਹੁੰਦੇ ਨੇ ਡਿਫੈਂਸ ਸਰਵਿਸਿਜ਼ ਦੇ ਜੇ ਉਹ ਤੁਹਾਡੀ ਕਿਸੇ ਐਕਟ ਨੂੰ ਰੈਕਗਨਾਈਜ਼ ਕਰਦੇ ਨੇ ਤੇ ਇਹ ਮੇਰੇ ਇੰਡੀਵਿਜੂਅਲੀ ਵਾਸਤੇ ਮੇਰੇ ਫੈਮਿਲੀ ਵਾਸਤੇ ਮੇਰੇ ਪੇਰੈਂਟਸ ਆਮ ਸ਼ੋਰ ਬਹੁਤ ਪ੍ਰਾਊਡ ਹੋਏ ਹੈ ਇਸ ਤੋਂ ਤੇ ਮੈਂ ਇੰਡੀਵਿਜੂਅਲੀ ਇਹ ਹੀ ਕਹਿ ਸਕਦਾ ਕਿ ਮੈਂ ਬਹੁਤ ਵੱਡੀ ਇੱਕ ਮੇਰੀ ਲਾਈਫ ਦੀ ਅਚੀਵਮੈਂਟ ਹੈ ਇਹ ਮੈਂ ਚਾਹਾਂਗਾ ਕਿ ਮੈਂ ਇਸ ਨੂੰ ਅੱਗੇ ਹੀ ਕੰਟੀਨਿਊ ਕਰਦਾ ਰਵਾਂ ਹੋਰ ਜੋ ਵੀ ਮੈਂ ਆਪਣੇ ਵੱਲੋਂ ਸੋਸਾਇਟੀ ਲਈ ਆਪਣੇ ਏਰੀਆ ਲਈ ਆਪਣੀ ਸਟੇਟ ਲਈ ਤੇ ਸਭ ਤੋਂ ਉੱਪਰ ਆਪਣੇ ਦੇਸ਼ ਲਈ ਜੋ ਵੀ ਮੈਂ ਇਸ ਨੂੰ ਅੱਗੇ ਹੋਰ ਕਰ ਪਾਵਾਂਗਾ ਇਹ ਮੈਨੂੰ ਹੋਰ ਜ਼ਿਆਦਾ ਮੋਟੀਵੇਟ ਕਰਦਾ ਹੈ ਕਿ ਜਿੱਥੇ ਮੈਂ 5-6 ਦਿਨ ਬਿਨਾਂ ਸੁੱਤੇ ਕੁਝ ਮਿਸ਼ਨ ਕੀਤੇ ਨੇ ਮੈਨੂੰ ਉੱਪਰ ਵਾਲਾ ਇੰਨੀ ਤਾਕਤ ਦੇਵੇ ਵੀ ਮੈਂ ਇਸ ਚੀਜ਼ ਨੂੰ ਹੋਰ 4 5 ਬਣਾ ਅੱਗੇ ਬਦਾਸਤ ਜਿਹੜਾ ਗੈਲੈਂਟਰੀ ਬਾਟ ਮਿਲਿਆ ਤੁਸੀਂ ਇਹਦਾ ਕਿਹਨੂੰ ਬਨਣਾ ਚਾਹ ਰਹੇ ਹੋ ਤੁਸੀਂ ਕੀ ਚਾਹੁੰਦੇ ਕਿ ਕਿਹਦੇ ਅਸ਼ੀਰਵਾਦਾਂ ਤੋਂ ਮਿਲਿਆ ਜੀ ਇਹ ਤਾਂ ਬਹੁਤ ਹੀ ਆਸਾਨ ਸਵਾਲ ਹੈ ਇਹਦਾ ਸਸ ਸਿੰਪਲ ਜਵਾਬ ਇਹ ਹੈ ਵੀ ਮੇਰੇ ਪੇਰੈਂਟਸ ਜਿਨ੍ਹਾਂ ਨੇ ਮੈਨੂੰ ਐਸੀ ਅੱਛੀ ਅਪਗ੍ਰੇਡ ਅਬਰਿੰਗਿੰਗ ਦਿੱਤੀ ਜੋ ਮੈਂ ਇੰਨਾ ਲਾਇਕ ਹੋ ਸਕਿਆ ਜਦੋਂ ਜ਼ਰੂਰਤ ਸੀਗੀ ਉਹਨਾਂ ਨੇ ਮੈਨੂੰ ਉਹ ਬਿਲੀਫ ਸਿਸਟਮ ਮੇਰੇ ਅੰਦਰ ਤਿਆਰ ਕੀਤੇ ਐਜ਼ ਅ ਚਾਈਲਡ ਤੇ ਮੇਰੀ ਅੱਗੇ ਜਿਹੜੀ ਮੇਰੀ ਕਹ ਲੋ ਮੇਰਾ ਪਰਵਰਿਸ਼ ਜੋ ਹੋਈ ਹੈ ਉਹ ਸਾਰੇ ਦਾ ਸਾਰਾ ਸ਼ਰੇ ਇਹਨਾਂ ਨੂੰ ਹੀ ਜਾਂਦਾ ਹੈ ਜੋ ਮੈਂ ਮੁਸੀਬਤ ਦੇ ਵੇਲੇ ਪਿੱਛੇ ਨਹੀਂ ਹਟਿਆ। ਸਕੂਲਿੰਗ ਕਿੱਥੋਂ ਕੀਤੀ ਤੁਸੀਂ ਕਿੱਥੋਂ ਸਭ ਤੋਂ ਪਹਿਲਾਂ ਪੜ੍ਹਨਾ ਸ਼ੁਰੂ ਕੀਤਾ? ਜੀ ਮੈਂ ਬਹੁਤ ਸਾਰੇ ਡਿਫਰੈਂਟ ਸਕੂਲਸ 'ਚ ਸਟੱਡੀ ਕੀਤੀ ਹੈ ਕਿਉਂਕਿ ਮੇਰੇ ਫਾਦਰ ਵੀ Air Force 'ਚ ਰਹੇ ਨੇ। ਮੇਜੋਰਟੀ ਮੈਂ ਕੇਂਦਰੀ ਵਿਦਿਆਲਿਆਂ ਵਿੱਚ ਪੜਿਆ। 11th 12th ਸਟੈਂਡਰਡ ਜਿਹੜੀ ਹੈ ਮੇਰੀ ਮੈਂ ਪਟਿਆਲਾ ਦੇ ਵਿੱਚੋਂ ਆਪਣੀ ਖਤਮ ਕੀਤੀ ਹੈ ਸਕਾਲਰ ਫੀਲਡਸ ਪਬਲਿਕ ਸਕੂਲ। and uh, overall i have studied in 10 different schools so <laughs> <laughs> काफी सारे स्कूल्स नाल मेरा सर लोकां नु क्या मेसेज देना चाहोगे जब ब्लैक आउट होया सी सादा पुलिस प्रशासन भी लोकां दिया मिन्ता कर रही सी के कि दुकान बंद कर दो लैटा बंद कर दो पर लोकी इनु मजाक समझदे सी उना नु क्या मेसेज दोगे जी इस दे विच बहुत इंपॉर्टेंट चीज ए है लोकां नु समझन वास्ते के ऑपरेशंस हजे वी सीज होए ने ए फिर कदे भी स्टार्ट हो सकदे ने ये सारे नु पता है ਕਿਉਂਕਿ ਸਿਚੁਏਸ਼ਨ ਐਸੀ ਹੈ 글로ਬਲੀ ਤੁਹਾਨੂੰ ਵੀ ਪਤਾ ਹੈ ਕਈ ਕੰਟਰੀਜ਼ ਦੇ ਆਪਸ ਵਿੱਚ ਪ੍ਰੋਬਲਮਸ ਚੱਲ ਰਹੀਆਂ ਨੇ ਅਸੀਂ ਵੀ ਉਸੇ ਸਟੈਂਸ ਤੇ ਹਾਂ ਲੋਕਾਂ ਨੂੰ ਇਸ ਦੇ ਵਿੱਚ ਬਹੁਤ ਜ਼ਿਆਦਾ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਜਦੋਂ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਕੋਈ ਇਨਸਟਰਕਸ਼ਨਸ ਪਾਸ ਕਰਦੀ ਹੈ ਕੋਈ ਡਮੀ ਮੌਕ ਡ੍ਰਿਲਸ ਦੀ ਪ੍ਰੈਕਟਿਸ ਕੀਤੀ ਜਾਂਦੀ ਹੈ ਲੋਕਾਂ ਨੂੰ ਇਹਦੇ ਵਿੱਚ ਬਿਨਾਂ ਕਿਸੇ ਡਾਊਟ ਦੇ ਫੁੱਲ ਸਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਲੋਕਾਂ ਵਾਸਤੇ ਹੀ ਇਹ ਚੀਜ਼ ਕੀਤੀ ਜਾ ਰਹੀ ਹੈ ਤੇ ਜਦੋਂ ਲੋਕ ਹੀ ਐਡਮਿਨਿਸਟ੍ਰੇਸ਼ਨ ਦਾ ਸਪੋਰਟ ਨਹੀਂ ਕਰਨਗੇ ਤੇ ਉਹਨਾਂ ਦਾ ਹੀ ਨੁਕਸਾਨ ਇਸ ਚੀਜ਼ ਤੋਂ ਹੋ ਸਕਦਾ ਜੇ ਉਹਨੂੰ ਨਾ ਫੋਲੋ ਕਰੇ ਸਰ ਯੰਗ ਉਮਰ ਇਚ ਐਕਟੀਵਿਟੀ ਅਚੀਵਮੈਂਟ ਤੇ ਆ ਯੰਗਸਟਰਸ ਨੂੰ ਕੀ ਸੰਦੇਸ਼ ਜਿਹੜਾ ਕਿ ਆਲਰੇਡੀ ਨਸ਼ੇ ਵਾਲੀਆਂ ਹੋਰ ਦੂਸਰੇ ਪਾਸੇ ਚ ਗਏ ਜੀ ਸਹੀ ਤੇ ਗਲਤ ਹਰ ਇਨਸਾਨ ਨੂੰ ਉਹਦੀ ਪਰਖ ਹੁੰਦੀ ਹੈ ਸਾਰੇ ਇਨਸਾਨਾਂ ਦੀ ਇੱਕ ਬੇਸਿਕ ਸੋਚ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਕਰਨ ਦੀ ਉਹਨੂੰ ਇਹ ਕਾਬਲੀਅਤ ਦਿੰਦੀ ਹੈ ਜਦੋਂ ਅਸੀਂ ਯੂਥ ਵੱਲ ਦੇਖਦੇ ਹਾਂ ਯੂਥ ਜਿਹੜਾ ਕੋਈ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਨਹੀਂ ਕਰ ਪਾ ਰਿਹਾ ਦੂਸਰੇ ਯੰਗਸਟਰਸ ਜਿਹੜੇ ਵੀ ਦੂਸਰੇ ਉਹਦੇ ਸਾਥੀ ਗਣ ਨੇ ਉਹਨਾਂ ਨੂੰ ਚਾਹੀਦਾ ਉਸ ਨੂੰ ਇਸ ਵਾਸਤੇ ਸਹੀ ਗਾਈਡ ਕਰਨ ਜੇ ਕੋਈ ਨਸ਼ੇ ਵਿੱਚ ਪਿਆ ਹੋਇਆ ਉਹਦੀ ਦੋਸਤਾਂ ਦੀ ਉਹਦੇ ਨਾਲ ਦੇ ਪੀਅਰ ਗਰੁੱਪ ਅਸੀਂ ਜਿਹਨੂੰ ਕਹਿੰਦੇ ਆ ਉਹਨਾਂ ਦੀ ਰਿਸਪੋਨਸੀਬਿਲਟੀ ਹੈ ਉਹਨੂੰ ਭਟਕੇ ਹੋਏ ਰਾਹ ਤੋਂ ਵਾਪਸ ਲੈ ਕੇ ਆਉਣੀ ਤੇ ਇਹਦੇ ਵਿੱਚ ਦੋਸਤਾਂ ਦੀ ਫੈਮਲੀਜ਼ ਦੀ ਤੇ ਜਿਹੜਾ ਵੀ ਤੁਹਾਡਾ ক্লোਜ਼ ਸਰਕਲ ਹੈ ਉਹਦੀ ਬਹੁਤ ਜ਼ਰੂਰਤ ਹੈ ਠੀਕ ਹੈ ਸਨ ਇਹ ਛੋਟਾ ਅੱਲਾਹ ਜ਼ਕਾ ਸੰਜੀ ਜਦੋਂ ਇਹ 4 ਦਿਨ ਲੜਾਈ ਲੱਗੀ ਹੈ ਜੀ ਉਹਨਾਂ ਦਿਨਾਂ 'ਚ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਗੱਲ ਜੀ ਇਹ ਇਹ ਮੌਕਾ ਤਾਂ ਫਿਰ ਅੱਗੇ ਵੀ ਕਦੇ ਵੀ ਆ ਸਕਦਾ ਹੈ ਤੁਹਾਨੂੰ ਪਤਾ ਹੈ ਅ ਇਸ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ ਤੇ ਅੱਗੇ ਵੀ ਐਵੇਂ ਹੀ ਕੰਮ ਕਰਦੇ ਰਹਾਂਗੇ ਠੀਕ ਹੈ ਹਾਲ ਕਿ ਜਿਹੜੀ ਗਲੈਂਟਰੀ ਅਵਾਰਡ ਮਿਲਿਆ ਜੀ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡੇ ਰਾਜਪੁਰੇ ਦੇ ਨੌਜਵਾਨ ਬੱਚੇ ਅਮਨਦੀਪ ਜੀ ਨੂੰ ਅੱਜ ਗਲੈਂਟਰੀ ਅਵਾਰਡ ਦੇ ਕੱਲ 15 ਅਗਸਤ ਤੇ ਅਨਾਉਂਸਮੈਂਟ ਹੋਈ ਹੈ ਤਾ ਰਾਜਪੁਰੇ ਚ ਸਾਰਿਆਂ ਲਈ ਸਾਡੇ ਲਈ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਔਰ ਦੂਸਰਾ ਦਿਹੋਤ ਫੈਮਿਲੀ ਸਾਰੀ ਹੀ ਦੇਸ਼ ਦੀ ਸੇਵਾ ਲਈ ਲੱਗੀ ਹੋਈ ਹੈ ਜਿਵੇਂ ਇਹਨਾਂ ਨੇ ਦੱਸਿਆ ਕਿ ਸਾਡੇ ਦਾਦਾ ਜੀ ਤੋਂ ਲੈ ਕੇ ਉਸ ਤੋਂ ਬਾਅਦ ਫਾਦਰ ਸਾਹਿਬ ਔਰ ਖੁਦੇ ਬੱਚੇ ਸਾਡੇ ਔਰ ਇਹਨਾਂ ਦੀ ਵਾਈਫ ਵੀ ਇਸੇ ਲਾਈਨ ਚ ਨੇ ਤਾਂ ਇੱਕੇ ਪਰਿਵਾਰ ਜਿਵੇਂ ਕਹੂੰ ਨਾ ਪੂਰਾ ਪਰਿਵਾਰ ਦੇਸ਼ ਪ੍ਰਤੀ ਸਮਰਪਿਤ ਹੈ ਔਰ ਇਹਨਾਂ ਦੀ ਅਚੀਵਮੈਂਟ ਲਈ ਅੱਜ ਜਿਹੜਾ ਰਾਸ਼ਟਰਪਤੀ ਅਵਾਰਡ ਅਨਾਉਂਸ ਹੋਇਆ ਹੈ ਤਾਂ ਬਹੁਤ ਹੀ ਖੁਸ਼ੀ ਆਦੀ ਲਈ ਅਸੀਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਜਿੱਦੋਂ ਸਾਨੂੰ ਕੱਲ ਪਤਾ ਲੱਗਿਆ ਤਾਂ ਸਾਥੋਂ ਰਿਹਾ ਨਹੀਂ ਗਿਆ ਇਹਨਾਂ ਨੇ ਕਿਹਾ ਕਿ ਅਸੀਂ ਆਨੇ ਆ ਮੈਂ ਕਿਹਾ ਨਹੀਂ ਸਾਡੇ ਲਈ ਬੜਾ ਪ੍ਰਾਊਡ ਹੈ ਤਾਂ ਅਸੀਂ ਖੁਦ ਆਵਾਂਗੇ ਤੇ ਅੱਜ ਅਸੀਂ ਚੱਲ ਕੇ ਬੱਚੇ ਨੂੰ ਕੰਗ੍ਰੈਚੁਲੇਟਸ ਕਿਹਾ ਨਾ ਆਇਆ ਔਰ ਬlesing ਵੀ ਦੇਣ ਆਇਆ ਕਿ ਬਾਬਾ ਜੀ ਇਹਨਾਂ ਇਸ ਪਰਿਵਾਰ ਤੇ ਹਮੇਸ਼ਾ ਮੇਰ ਭਰਿਆ ਹੱਥ ਰੱਖਣ ਔਰ ਹਮੇਸ਼ਾ ਦੇਸ਼ ਦੀ ਸੇਵਾ ਕਰਦੇ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਰਾਜਪੁਰੇ ਦੇ ਖਾਸ ਕਰਕੇ ਯੂਥ ਨੂੰ ਦੇਖੋ ਮੈਂ ਰਾਜਪੁਰੇ ਦੇ ਯੂਥ ਲਈ ਕਹੂੰਗੀ ਕਿ ਅੱਜ ਸਾਨੂੰ ਇਸ ਸਾਰੇ ਯੂਥ ਨੂੰ ਸਾਡੇ ਬੱਚੇ ਅਮਨਦੀਪ ਜੀ ਨੂੰ ਇੱਕ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਸਾਨੂੰ ਅੱਗੇ ਚੱਲਣਾ ਚਾਹੀਦਾ ਹੈ ਅੱਜਕੱਲ ਜਿਹੜਾ ਯੂਥ ਸਾਡਾ ਨਸ਼ਿਆਂ 'ਚ ਪੈ ਰਿਹਾ ਹੈ ਵੀ ਕੁਝ ਨਹੀਂ ਹੈ ਉਸ ਤੋਂ ਚ ਜ਼ਿੰਦਗੀਆਂ ਬਰਬਾਦ ਹੈ ਹੋਰ ਕੁਝ ਵੀ ਨਹੀਂ ਹੈ ਸਾਨੂੰ ਬੱਚਿਆਂ ਨੂੰ ਜੇ ਅਸੀਂ ਆਪਦੀ ਕੋਈ ਇੱਕ ਟਾਰਗੇਟ ਧਾਰ ਲਈਏ ਕਿ ਅਸੀਂ ਇਹ ਕਰਨਾ ਹੈ ਤਾਂ ਅਸੀਂ ਕਰ ਸਕਦੇ ਹਾਂ ਕਿਉਂਕਿ ਯੂਥ ਹੀ ਸਾਡਾ ਅੱਗੇ ਫਿਊਚਰ ਹੈ ਯੂਥ ਸਾਡਾ ਇੱਕ ਅੱਛੀ ਲਾਈਨ 'ਚ ਅੱਛੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੇਗਾ ਤਾਂ ਸਾਡਾ ਯੂਥ ਹੀ ਸਾਡੇ ਦੇਸ਼ ਨੂੰ ਸੰਭਾਲੇਗਾ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਸਕੂਲ ਚਲਾ ਰਹੇ ਨੇ ਅੱਛੀ ਐਜੂਕੇਸ਼ਨ ਦੇ ਰਹੇ ਨੇ ਤਾਂ ਮੈਂ ਕਹਿੰਦੀ ਆ ਬਹੁਤ ਅੱਛਾ ਹੈ ਕਿ ਯੂਥ ਨੂੰ ਵੀ ਸਾਡੇ ਨੂੰ ਅੱਛੇ ਰਸਤੇ ਤੇ ਚੱਲਣਾ ਚਾਹੀਦਾ ਹੈ ਕੁਝ ਜੇ ਸਾਨੂੰ ਨੌਲੇਜ ਦੀ ਜ਼ਰੂਰਤ ਹੈ ਮੈਂ ਕਹਿੰਨੀ ਆ ਇਸ ਪਰਿਵਾਰ ਤੋਂ ਲੋ ਕੀ ਦੇਸ਼ ਦੀ ਸੇਵਾ ਕੀਤੀ ਜਾਂਦੀ ਹੈ ਕਿੱਦਾਂ ਕੀਤੀ ਜਾਂਦੀ ਹੈ ਦੇਖੋ ਇਸ ਤਰ੍ਹਾਂ ਦਾ ਹੀ ਪ੍ਰੋਗਰਾਮ ਬਣ ਸਕਦਾ ਜਿਵੇਂ ਇਹਨਾਂ ਨੂੰ ਨੌਲੇਜ ਆਗੇ ਇਸ ਦੀ ਫੀਲ ਦੀ ਵੀ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਾਂ ਇੱਥੇ ਸਕੂਲਾਂ ਦੇ ਵਿੱਚ ਇਹਨਾਂ ਦਾ ਲੈਕਚਰ ਕਰਾਇਆ ਜਾ ਸਕਦਾ ਦੇਖੋ ਇਹ ਹਾਲੇ ਬਹੁਤ ਬਿਜ਼ੀ ਨੇ ਸਿਰਫ 2 ਦਿਨਾਂ ਲਈ ਆਏ ਨੇ ਅੱਜ ਹਾਂ ਅਸੀਂ ਅੱਜ ਇਹਨਾਂ ਦਾ ਜਿਵੇਂ ਕਹਿੰਦੇ ਵੈਲਿਊਏਬਲ ਟਾਈਮ ਲਿੱਤਾ ਹੈ ਤਾ ਇਹਨਾਂ ਨੂੰ ਤਾਂ ਨਹੀਂ ਇਹਨਾਂ ਦੇ ਫਾਦਰ ਸਾਹਿਬ ਦਾ ਅਸੀਂ ਜ਼ਰੂਰ ਟਾਈਮ ਲਵਾਂਗੇ ਜਿੱਥੇ ਅਸੀਂ ਇੱਕ ਯੂਥ ਦੇ ਅੱਗੇ ਇੱਕ ਇਹਨਾਂ ਦਾ ਲੈਕਚਰ ਕਰਵਾ ਸਕੀਏ ਤਾਂ ਕਿ ਯੂਥ ਨੂੰ ਜਿਹੜਾ ਹਾਂ ਕੀ ਯੂਥ ਨੂੰ ਯੂਥ ਨੂੰ ਅੱਛੇ ਰਸਤੇ ਤੇ ਪਾਇਆ ਜਾਵੇ ਬਾਕੀ ਜਿਦੋਂ ਸਾਡਾ ਬੱਚਾ ਅਮਨਦੀਪ ਜੀ ਅਗਲੀ ਵਾਰ ਆਣਗੇ ਮੈਂ ਇਹ ਕਹਿੰਨੀ ਆ ਪ੍ਰਾਈਜ਼ ਲੈ ਕੇ ਦੇਖੋ ਮੰਮੀ ਪਾਪਾ ਕੋਲੇ ਤਾਂ ਪ੍ਰਾਈਜ਼ ਲੈ ਕੇ ਆਣਗੇ ਜਾਣਗੇ ਤਾਂ ਸਾਡੇ ਰਾਜਪੁਰੇ ਲਈ ਅਸੀਂ ਇੱਕ ਵੱਡੀ ਅਚੀਵਮੈਂਟ ਹੋਊਗੀ ਉਦੋਂ ਅਸੀਂ ਇੱਕ ਮੈਂ ਕਹੂੰਗੀ ਅਸੀਂ ਵੱਡਾ ਗ੍ਰੈਂਡ ਵੈਲਕਮ ਕਰਾਂਗੇ ਮੈਡਮ ਇੱਕ ਗੱਲ ਹੋਰ ਜਿਵੇਂ ਕਿ ਇਹਨਾਂ ਨੂੰ ਗੈਲੈਂਟਰੀ ਵਾਰਡ ਮਿਲਿਆ ਹੈ ਤੁਸੀਂ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾ ਭਗਵੰਤ ਸਿੰਘ ਮਾਨ ਨੂੰ ਵੀ ਦੱਸੋਗੇ ਵੀ ਸਾਡੇ ਰਾਜਪੁਰੇ ਦੇ ਵਿੱਚ ਇੰਨੀ ਵੱਡੀ ਅਚੀਵਮੈਂਟ ਲੈ ਕੇ ਇੱਕ ਨੌਜਵਾਨ ਜਿਹੜਾ ਹੈ ਅੱਜ ਗਲੈਂਟਰੀ ਵਾਰਡ ਲੈ ਕੇ ਆਇਆ ਰਾਸ਼ਟਰੀ ਵੀ ਉਹਨੂੰ ਪੰਜਾਬ ਸਰਕਾਰ ਵੱਲੋਂ ਵੀ ਕੋਈ ਨਾ ਕੋਈ ਸਨਮਾਨ ਦਿੱਤਾ ਜਾਵੇ ਬਿਲਕੁਲ ਜੀ ਮੈਂ ਅੰਦਰ ਬੈਠੇ ਹੀ ਸੋਚ ਰਹੀ ਸੀ ਕਿ ਅੱਜ ਹੀ ਮੈਂ ਆਪਣਾ ਇੱਕ ਆਪਣੇ ਵੱਲੋਂ ਇੱਕ ਲੈਟਰ ਸੀਐਮ ਸਾਹਿਬ ਨੂੰ ਲਿਖੂੰਗੀ ਕਿ ਸਾਡੇ ਲਈ ਰਾਜਪੁਰੇ ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਸਾਡੇ ਬੱਚੇ ਨੂੰ ਗਲੈਂਟਰੀ ਅਵਾਰਡ ਮਿਲਿਆ ਤਾਂ ਉਸ ਤੋਂ ਬਾਅਦ ਇਹਨਾਂ ਤੋਂ ਹੀ ਟਾਈਮ ਲੈ ਕੇ ਜਦੋਂ ਇਹ ਹੋਣਗੇ ਇੱਥੇ ਰਾਜਪੁਰਾ ਵਿੱਚ ਅਵੇਲੇਬਲ ਹੋਣਗੇ ਤਾਂ ਮੇਰੀ ਕੋਸ਼ਿਸ਼ ਹੋਊਗੀ ਕਿ ਪੂਰੀ ਫੈਮਿਲੀ ਨੂੰ ਮੈਂ ਸੀਐਮ ਸਾਹਿਬ ਨੂੰ ਮਿਲਵਾ ਕੇ ਉਹਨਾਂ ਤੋਂ ਵੀ ਇਹਨਾਂ ਨੂੰ ਮਤਲਬ ਥੈਂਕ ਕਰਾ ਕੇ ਲਿਆਵਾਂ ਹਸਨਵਾਣਿਤ ਕਰਵਾ ਕੇ ਲਿਆਵਾਂ ਠੀਕ ਹੈ ਮੈਮ ਥੈਂਕ ਯੂ ਥੈਂਕ ਯੂ ਮੈਮ ਥੈਂਕ ਯੂ ਸੂ ਮੱਚ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਰ ਮਤਨ ਬਤਨ ਬਤਨ ਕਰਨਾ ਚਾਹਨਾ ਨਹੀਂ ਨੰਦ ਕਿ ਆਪ ਤੁਸੀਂ ਟਾਈਮ ਟੈਬ ਕੇ ਸੈੱਟ ਕਰਾਇਆ ਹੈ ਇਸ ਮੇਰੇ ਵੱਸੇ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਜਿਹੜੀ 에ਅਰ ਫੋਰਸ ਦੇ ਵਿੱਚ ਇਹ ਪਿਤਾ ਜੀ 26 ਸਾਲ ਉਹਨੇ ਸਰਵਿਸ ਕੀਤੀ 26 ਸਾਲ ਲੈ ਕੇ ਮੈਂ ਸਰਵਿਸ ਕੀਤੀ ਮੇਰੇ ਜਾਣ ਤੋਂ ਪਰੇੰਤ ਮੇਰਾ ਬੇਟਾ ਤੇ ਅੱਜ ਮੈਨੂੰ ਲੱਗ ਰਿਹਾ ਕਿ ਜੋ ਚੀਜ਼ ਅਸੀਂ ਨਹੀਂ ਅਚੀਵ ਕਰ ਸਕੇ ਸਾਡੇ ਵਿਆਹ ਤੇ ਮੇਰੇ ਬੇਟੇ ਨੇ ਅਚੀਵ ਕੀਤਾ ਐਂਡ ਆਮ ਪ੍ਰਾਊਡ ਆਫ ਮਾਈ ਸਨ ਐਂਡ ਆਮ ਪ੍ਰਾਊਡ ਆਫ ਦ ਹੋਲ ਕਮਿਊਨਿਟੀ ਆਫ ਪੰਜਾਬ ਇੱਕ ਜਨਰ ਜਜ਼ਬਾ ਹੈ ਜੀ ਸਾਡੇ ਵਿੱਚ ਪੰਜਾਬੀਆਂ ਦੇ ਵਿੱਚ ਲੜਾਈ ਲੱਗਦੀ ਹੈ ਸਾਡਾ ਫੋਨ ਖੋਲਣ ਲੱਗ ਜਾਂਦੇ ਵੀ ਸਾਨੂੰ ਮੌਕਾ ਮਿਲੇ ਬਟ ਕਿਸੇ ਨੂੰ ਵੀ ਮੌਕਾ ਮਿਲਦਾ ਮਾਈ ਸਨ ਹੈਜ਼ ਬੀਨ ਵੈਰੀ ਲੱਕੀ ਐਂਡ ਆਮ ਵੈਰੀ ਪ੍ਰਾਊਡ ਆਫ ਹਿਮ ਹੀ ਹੈਜ਼ ਡਨ ਅ ਗ੍ਰੇਟ ਜੌਬ ਫॉर ਦ ਕੰਟਰੀ ਐਂਡ ਨਾਟ ਫॉर ਦਾ ਕੰਟਰੀ ਫॉर ਦਾ ਹੋਲ ਕਮਿਊਨਿਟੀ ਐਸ ਸੱਚ ਸਰ ਜਦ ਇਹ ਛੋਟੇ ਸੀਗੇ ਜਦ ਇਹਨਾਂ ਦਾ ਕਿਸ ਤਰ੍ਹਾਂ ਦਾ ਬੇਵ ਸੀਗਾ ਤੁਹਾਨੂੰ ਦੇਖ ਕੇ ਮਤਲਬ ਇਸ ਲਾਈਨ ਦੇ ਵਿੱਚ ਕਿਸ ਤਰ੍ਹਾਂ ਦੀ ਬਹੁਤ ਵਧੀਆ ਗੱਲ ਹੈ ਜੀ ਇਹ ਛੋਟੇ ਹੁੰਦੇ ਤੋਂ ਹੀ ਜਹਾਜ਼ਾਂ ਨਾਲ ਹੀ ਖੇਡਦਾ ਸੀ ਐਂਡ ਸੱਚ ਐਕਚੁਅਲੀ ਲੜਨ ਲੜਨ ਦਾ ਜਾਜਲਾ ਉਸ ਤੋਂ ਹੀ ਸੀਗਾ ਛੋਟੇ ਜਿਹੇ ਬਿਲਕੁਲ ਛੋਟੇ ਹੁੰਦੇ ਤੋਂ ਜਹਾਜ਼ ਦੇ ਉੱਤੇ ਬੈਠ ਜਾਣਾ ਇਹਨੇ ਕੋਈ ਸੀ ਜੀ ਐਂਡ ਹੀ ਇਜ਼ ਅ ਵੈਰੀ ਗੁੱਡ ਸਿੰਗਰ ਇਹ ਤਾਂ ਮੇਰੀ ਵਾਈਫ ਦਾ ਇੱਕ ਤਮੰਨਾ ਹੈ ਕਿ ਫਾਈਟਰ ਪਾਇਲਟ ਸਿੰਗਰ ਕਰਕੇ ਇੱਕ ਐਲਬਮ ਕੱਢ ਲਈ ਐਸੋ ਸੋ ਹੀ ਹਸ ਗੋਟ ਅ ਵੈਰੀ ਗੁੱਡ ਵੌਇਸ ਆਲਸੋ ਬਚਪਨ ਤੋਂ ਹੀ ਸੀਗਾ ਫੋਰ ਜੁਆਇਨ ਕਰਨਾ ਮੇਰੇ ਜੁੱਤੇ ਪਾਲਣੇ ਨੇ ਪਾਕਿਸਤਾਨ ਤੇ ਰੱਖ ਲੈਣੀ ਸਾਡੇ ਕੋਲ ਜੀ ਵੀ ਪਈਆਂ ਹੋਣਗੀਆਂ ਜੀ ਫੋਟੋ ਸ਼ੌਕ ਸੀਗਾ ਜਿਹੜਾ ਸਕੂਲ ਨੇ ਦੱਸਿਆ ਕਿ ਤੁਸੀਂ ਇਹਨੂੰ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਸੀਗੇ ਤੇ ਫਾਈਟਰ ਪਲੇਨ ਦੇ ਵਿੱਚ ਵੀ ਇਹਨਾਂ ਨੇ ਇਹ ਕਹਿੰਦੇ ਸਾਰਾ ਕੁਝ ਮੈਂ ਪਹਿਲਾਂ ਹੀ ਸਿੱਖ ਗਿਆ ਸੀਗਾ ਫਾਈਟਰ ਤਾਂ ਨਹੀਂ ਜੀ ਮੈਂ ਨਾ ਐਨਸੀਸੀ ਪਟਿਆਲਾ ਦਾ ਵੀ ਮੈਂ ਕਮਾਂਡਿੰਗ ਅਫਸਰ ਸੀਗਾ ਤੇ ਉਹਦੇ ਵਿੱਚ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ 에ਅਰ 익ਸਪੀਰੀਅੰਸ ਵਾਸਤੇ ਕਾਲਜ ਦੇ ਬੱਚਿਆਂ ਨੂੰ ਹੀ ਵਾਸ ਆਲਸੋ ਐਨਸੀਸੀ ਇਟ ਤੇ ਮੈਂ ਜਹਾਜ਼ ਨੂੰ ਕਿਉਂਕਿ ਮੈਂ ਮਿਕ ਕੰਟੀਨੈਂਟ ਦਾ ਪਾਇਲਟ ਰਹਿ ਚੁੱਕਾ ਹਾਂ ਤੂ ਮਾਈਕਰੋ ਲਾਈਟ ਨੂੰ ਮੈਂ ਐਡਾ ਡਾਇਨਾਮਿਕ 29 ਦੇ ਤਰੀਕੇ ਨਾਲ ਫਿਰ ਡਰ ਵੀ ਲੱਗਦਾ ਸੀ ਤੇ ਮੈਂ ਕਿ ਕਿਸੇ ਹੋਰ ਬੱਚੇ ਦੀ ਵਜ੍ਹਾ ਮੈਂ ਆਪਣੇ ਬੇਟੇ ਨੂੰ ਨਾਲ ਬਿਠਾਵਾਂਗਾ ਤੇ ਮੈਂ ਬੜੀ ਡਿਸਪਲੇ ਕਰਦਾ ਸੀ ਪਟੇਲਾ ਹਵਾਈ ਅੱਡੇ ਦੇ ਉੱਪਰ ਜੀ ਤੇ ਇਹੀ ਸੀਗਾ ਵੀ ਇਕੱਠੇ ਜਾਵਾਂਗੇ ਜੇ ਗਏ ਤਾਂ ਬਟ ਉਹਨੂੰ ਪੈਦਾ ਕੀਤਾ ਇਹਦੇ ਵਿੱਚ ਜੋ ਜਜ਼ਬਾ ਜੋ the fear of flying went away actually before he joined he was aware ਕਿ ਮੈਂ ਕਿਦਾਂ ਉਡਾਣਾ ਜਾ ਐਂਡ ਹੀ ਕੇਮ ਫਰਸਟ ਇਨ ਫਲਾਈਟ ਅਰ ਜ ਇਹ ਇਹਨੇ ਹੈਲੀਕਾਪਟਰ ਇਹ ਟ੍ਰਾਂਸਪੋਰਟ ਜੁਆਇਨ ਕਰਨ ਦੀ ਵਿਦਾਈ ਫਰਸਟ ਇਨ ਫਲਾਈਂਗ ਆਇਆ ਦਾ ਫਾਈਟਰ ਪਲੇਨ ਸਰ ਸਾਡੇ ਹਾਲਕੇ ਦੇ ਤੁਹਾਨੂੰ ਪਤਾ ਉੱਟ ਲਾਈਨ ਹੈਗੀ ਸਾਡੇ ਹਾਲਕੇ ਗਲੈਂਟਰੀ ਬਾਡ ਪਹਿਲਾਂ ਮਿਲਿਆ ਕਿਸੇ ਨੂੰ ਨਹੀਂ ਏਅਰ ਫੋਰਸ ਦਾ ਨਾਮ ਮਿਲੇ ਜੀ ਬਾਕੀ ਆਰਮੀ ਵਾਲੇ ਤਾਂ ਬਹੁਤ ਮਿਲੇ ਹੋਣਗੇ ਵਿੱਚ ਮੈਨੂੰ ਮੈਨੂੰ ਆਈਡੀਆ ਨਹੀਂ ਹੈਗਾ ਬਟ ਫਾਈਟਰ ਪਾਇਲਟ ਨੂੰ ਇਹ ਪਹਿਲੀ ਵਾਰ ਮਿਲੇ ਪੰਜਾਬ ਦੇ ਵਿੱਚ ਪੰਜਾਬ ਪੰਜਾਬ ਨਹੀਂ ਆਪਣਾ ਰਾਜਪੁਰਾ ਦਾ ਦੱਸ ਲਓ ਪੰਜਾਬ ਦੇ ਵਿੱਚ ਤਾਂ ਹੈਗੇ ਸਾਡੇ ਨਿਰਮਲਜੀਤ ਸਿੰਘ ਸੇਖੋਂ ਸੀ ਜੀ ਪਰਮਵੀਰ ਚੱਕਰ 1973 ਦੇ ਵਿੱਚ ਉਸ ਤਰ੍ਹਾਂ ਤਾਂ ਬਹੁਤ ਮਿਲੇ ਨੇ ਬਟ ਆਪਣੇ ਰਾਜਪੁਰਾ ਏਰੀਆ ਦਾ ਜੈਂਗਸਟਰ ਜੈਂਗਸਟਰ ਦੀ ਕਰਦਾ ਜੈਂਗਸਟਰ ਵਾਲੀ ਹਾਂ ਜੈਂਗਸਟਰ ਸਾਡੇ ਪਾਲ ਜੀ ਨੂੰ ਗੈਲੈਂਟਰੀ ਵਾਰਡ ਮਿਲੇ ਰਿਹਾ ਜੀ ਤੋ ਮੈਨੂੰ ਪੁਲਿਸ ਨੂੰ ਕੰਗ੍ਰੈਚੁਲੇਸ਼ਨਸ ਕੰਗ੍ਰੈਚੁਲੇਸ਼ਨਸ ਹਾਂ ਇਹ ਸੋ ਮੈਂ ਤਾਂ ਹਰ ਮੀਂਹ ਦੇ ਦਰਸ਼ਕ ਨਾ ਪੁਲਿਸ ਵਾਲੇ ਤਾਂ ਬਹੁਤ ਹੋਣਗੇ ਹਾਂ ਜੀ ਪੁਲਿਸ ਵਾਲੇ ਨੇ ਤਾਂ ਬਹੁਤ ਲੱਗੇ ਐਂਡ ਏਵਰੀ ਗੈਲੈਂਟਰੀ ਅਵਾਰਡ ਹਾਸ ਗਾਟ ਅ ਮੀਨਿੰਗ ਐਂਡ ਇਟਸ ਐਨ ਆਨਰ ਇਟਸ ਐਨ ਆਨਰ